ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਆਂ ਕਿ ਜਿਹੜੀ ਆਪਾਂ ਮੱਝਾਂ ਨੂੰ ਲੇਟੀ ਬਣਾ ਕੇ ਪਾਉਂਦੇ ਆ ਤੇ ਉਹਦੇ ਵਿੱਚ ਕੀ ਕੀ ਸਮਾਨ ਪਾਉਂਦੇ ਆਪਾਂ। ਤੇ ਤਕਰੀਬਨ ਆਪਣੀਆਂ ਹੁਣ ਮੱਝਾਂ ਐਤਕੀਂ ਇਸ ਮਹੀਨੇ ਵਿੱਚ ਤਿੰਨ ਹੋਰ ਸੂ ਪੈਣੀਆਂ, ਦੋ ਪਹਿਲਾਂ ਸੂ ਪਈਆਂ। ਤੇ ਜਿਹੜੀਆਂ ਗਾਇਆਂ ਦੇ ਗੱਭਣ ਦੇ ਟੀਕੇ ਨਹੀਂ ਲੱਗੇ, ਆਪਾਂ ਉਹਨਾਂ ਨੂੰ ਵੀ ਥੋੜ੍ਹੀ ਥੋੜ੍ਹੀ ਲੇਟੀ ਪਾਉਂਦੇ ਆ। ਤੇ ਆਪਾਂ ਲੇਟੀ ਦੇ ਵਿੱਚ ਕੀ ਕੀ ਸਮਾਨ ਪਾਉਂਦੇ ਆ, ਅੱਜ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਆਪਾਂ ਕਿਵੇਂ ਬਣਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਭਾਈ ਜੀ, ਲੋ ਜੀ, ਆਪਾਂ ਲੇਟੀ ਦੀ ਕਰਤੀ ਤਿਆਰੀ। ਹੁਣ ਆਪਾਂ ਅੱਗ ਬਾਲ ਕੇ ਤੇ ਆਪਾਂ ਅੱਗ ਬਾਲ ਦੇਣੀ ਆ ਤੇ ਵਿੱਚ ਪਾਥੀਆਂ ਆਪਾਂ ਪਾ ਤੀਆਂ। ਤੇ ਹੁਣ ਆਪਾਂ ਇੱਧਰ ਸਮਾਨ ਦੇਖੋ, ਆਪਣੇ ਕੋਲ ਸ਼ੱਕਰ ਆ ਤੇ ਵੜੇਵੇਂ ਆ। ਇਹ 'ਚ ਲੇਟੀ ਦੀ ਕੁਆਲਿਟੀ ਦੇਖੋ, ਲੇਟੀ ਬਰੀਕ ਹੈ ਨਾ। ਇਹ ਦੋ ਤਸਲੀਆਂ ਆਪਾਂ ਇਹਦੇ ਵਿੱਚ ਪਾਈਆਂ ਹੋਈਆਂ ਲੇਟੀ ਦੀਆਂ। ਤੇ ਆਪਣੇ ਕੋਲ ਆਹ ਦੇਗਾ ਏ, ਦੋ ਦੇਗੇ ਆਪਣੇ ਕੋਲ, ਇੱਕ ਛੋਟਾ, ਕਿਉਂਕਿ ਆਪਾਂ ਨੇ ਇਹ ਚਾਰ ਪੰਜ, ਤਕਰੀਬਨ ਚਾਰ ਕੁ ਪਸ਼ੂਆਂ ਦੀ ਹੈਗੀ ਆ ਲੇਟੀ ਇਹ, ਚਾਰ ਪਸ਼ੂਆਂ ਨੂੰ, ਪੰਜ ਨੂੰ ਵੀ ਪੈ ਜਾਂਦੀ ਆ। ਤੇ ਦੋ ਟਾਈਮ ਪਾਉਂਦੇ ਆਪਾਂ, ਸ਼ਾਮ ਨੂੰ ਹੁਣ ਪਾ ਦੇਣੀ ਆਪਾਂ ਤਸਲੇ 'ਚ ਠੰਡੀ ਹੋਣੀ, ਤੇ ਫਿਰ ਥੋੜ੍ਹੀ ਜਿਹੀ ਰੱਖ ਲੈਂਦੇ ਆ, ਫਿਰ ਸਵੇਰ ਨੂੰ ਜਿਹੜੀਆਂ ਮੱਝਾਂ ਮਿਲਦੀਆਂ ਆਪਣੀਆਂ, ਸਵੇਰ ਨੂੰ ਉਹਨਾਂ ਨੂੰ ਪਾਉਂਦੇ ਆ। ਤੇ ਜਦੋਂ ਆਪਣੀਆਂ ਮੱਝਾਂ ਹੁਣ ਸੂ ਪੈਣਗੀਆਂ ਜੀ, ਤਿੰਨ ਸੂ ਪੈਣੀਆਂ ਹੋਰ ਤੇ ਇੱਕ ਗੈਂ, ਤੇ ਆਪਾਂ ਫਿਰ ਲੇਟੀ ਵਧਾ ਦਾਂਗੇ ਤੇ ਇੱਕ ਤਸਲੀ ਆਪਾਂ ਹੋਰ ਵਧਾ ਦਾਂਗੇ। ਤੇ ਆਪਾਂ ਇਹਦੇ ਵਿੱਚ ਪਹਿਲਾਂ ਮੱਕੀ ਵੀ ਪਾਉਣ ਤੇ ਉਹਦੀ ਵੀ ਲੇਟੀ ਇੱਕ ਨੇ ਕਰਾਈ ਹੋਈ ਤੇ ਉਹ ਖਤਮ ਹੋ ਗਈ ਆਪਣੀ। ਤੇ ਫਿਰ ਆਪਾਂ ਸ਼ੱਕਰ ਦੀ ਜਗ੍ਹਾ ਅਗਲੇ ਮਹੀਨੇ, ਜਿਵੇਂ ਹੁਣ ਮੌਸਮ ਦਾ ਥੋੜ੍ਹੀ ਗਰਮੀ ਹੈ, ਹੁਣ ਅਗਲੇ ਮਹੀਨੇ ਥੋੜ੍ਹਾ ਫਰਕ ਪੈ ਜਾਊਗਾ, ਫਿਰ ਆਪਾਂ ਉਹਦੇ ਸ਼ੱਕਰ ਦੀ ਜਗ੍ਹਾ ਗੁੜ ਕਰ ਦਾਂਗੇ, ਗੁੜ ਪਾ ਦਿਆ ਕਰਾਂਗੇ ਵਿੱਚ। ਤੇ ਹੁਣ ਗਰਮੀ ਕਰਕੇ ਥੋੜ੍ਹਾ ਜਿਹਾ ਗੁੜ ਨਹੀਂ ਪਾਉਂਦੇ, ਕਿਉਂਕਿ ਵੜੇਵੇਂ ਵੀ ਆ, ਫਿਰ ਗਰਮ ਜਿਹੀ ਜ਼ਿਆਦਾ ਹੋ ਜਾਂਦੀ ਲੇਟੀ, ਤੇ ਉਹ ਡੰਗਰਾਂ ਨੂੰ ਖਰਾਬ ਕਰੂਗੀ। ਹੁਣ ਥੋੜ੍ਹੀ ਗਰਮੀ ਕਰਕੇ ਗਾਹਾਂ ਅਗਲੇ ਮਹੀਨੇ ਜੇ ਫਰਕ ਪੈ ਜਾਊਗਾ ਮੌਸਮ ਦਾ, ਫਿਰ ਆਪਾਂ ਗੁੜ ਪਾ ਦਿਆ ਕਰਾਂਗੇ ਵਿੱਚ ਤੇ ਵੜੇਵੇਂ ਵੀ ਥੋੜ੍ਹੇ ਵਧਾ ਦਾਂਗੇ। ਤੇ ਆਪਾਂ ਹੁਣ ਬਾਲਦੇ ਹਾਂ ਅੱਗ, ਤੁਹਾਨੂੰ ਦਿਖਾਉਂਦੇ ਆਪਾਂ ਪਾਣੀ ਕਿੰਨਾ ਕੁ ਪਾਉਂਦੇ ਆ। ਲੈ ਵੀ ਸਾਹਿਬ ਫੜ, ਸਿੱਧਾ ਰੱਖ ਕੇ। ਆਪਾਂ ਪਹਿਲਾਂ ਅੱਗ ਬਾਲਦੇ ਹਾਂ ਇੱਧਰ, ਡੀਜ਼ਲ ਪਾ ਕੇ ਥੋੜ੍ਹਾ ਜਿਹਾ ਅੱਗ ਬਾਲ ਦਿੰਦੇ ਹਾਂ। ਲੱਕੜ ਵੀ ਲਾ ਦਾਂਗੇ।
ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਅੱਗ 'ਚ ਬਲ ਜੂ ਸਮਾਨ। ਥੋੜ੍ਹਾ ਸਾ ਪਿੱਛੇ ਹੋ ਜਾ, ਸਿੱਧਾ ਰੱਖੀਂ ਮੋਬਾਈਲ। ਆਪਾਂ ਇੱਧਰ ਦੇਖ ਮੇਰੇ ਕੋਲ ਰੱਖ। ਦੇਗਾ ਰੱਖ ਕੇ ਉੱਪਰ। ਪਹਿਲਾਂ ਪਾਵਾਂਗੇ ਆਪਾਂ ਇਹ 'ਚ ਪਾਣੀ। ਪਾਣੀ ਦਾ ਫੁੱਲ ਭਰ ਦੇਣਾ ਜੀ ਆਪਾਂ ਨੇ, ਜਿਹੜੀ ਐਨ ਰਿੱਝ ਜਵੇ ਲੇਟੀ। ਕਣਕ ਪਾ ਦਾਂਗੇ। ਲੇਟੀ ਬਣਾਈ ਹੋਈ ਜੀ ਆਪਣੀ ਬੜੀ ਵਿੱਚ ਇਕੱਠਾ। ਫਿਰ ਆਪਾਂ ਸਮਾਰ ਕੇ ਰਲਾ ਦਾਂਗੇ, ਸਮਾਰ ਕੇ ਰਲ ਜਾਵੇ। ਤੇ ਆਹ ਸਾਫ਼ ਕਰਕੇ ਸਮਾਰ ਕੇ ਰਲਾ ਦਈਏ। ਪਾਣੀ ਥੋੜ੍ਹਾ ਜਿਹਾ ਭਰ ਦਾਂਗੇ ਫੁੱਲ ਆਪਾਂ, ਹੋਰ ਪਾ ਦਾਂਗੇ। ਬਸ। ਤੇ ਉਹਦੀ ਘੰਟੇ 'ਚ ਇਹਨੇ ਬਣ ਜਾਣਾ। ਘੰਟੇ 'ਚ ਫਿਰ ਆਪਾਂ ਤਸਲੇ 'ਚ ਪਾ ਦਾਂਗੇ ਠੰਡੀ ਹੋਣ ਨੂੰ। ਤੇ ਦੋ ਟਾਈਮ ਪਾਉਣੀ ਜੀ ਆਪਾਂ ਹੁਣ, ਸ਼ਾਮ ਨੂੰ ਤੇ ਸਵੇਰੇ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਨੂੰ। ਲੇਟੀ ਆਪਣੀ ਹੋ ਗਈ ਤਿਆਰ। ਤੇ ਹੁਣ ਆਪਾਂ ਐਂ ਇਹਦੇ ਨਾਲ ਕੱਢ ਦਾਂਗੇ ਤਸਲਿਆਂ 'ਚ, ਜਿੰਨੀ ਜਿੰਨੀ ਕੁ ਪਾਉਣੀ ਆ। ਆਪਾਂ ਸਪੈਸ਼ਲ ਰੱਖਿਆ ਵਾ ਲੇਟੀ ਕੱਢਣ ਨੂੰ। ਤੇ ਠੰਡੀ ਹੋ ਜਾਊਗੀ ਨਾਲ ਦੀ ਨਾਲ। ਕਲਰ ਦੇਖੋ ਜੀ, ਬਹੁਤ ਵਧੀਆ ਲੇਟੀ ਤਿਆਰ ਹੁੰਦੀ ਹੈ।